ਕੀ ਨਾਮ ਹੈ ਜੀ ਤੁਹਾਡਾ?
ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਮੇਰਾ ਨਾਮ ਭੁਪਿੰਦਰ ਸਿੰਘ ਹੈ ਜੀ ਸਾਈਂ ਜੀ।
ਬਲਾਕ ਕਿਹੜਾ ਜੀ ਤੁਹਾਡਾ?
ਮੇਰਾ ਬਲਾਕ ਮੋਗਾ ਜੀ।
ਕਿੰਨੇ ਨੰਬਰ ਜ਼ੋਨ ਤੋਂ?
ਮੋਗਾ ਦਾ ਇੱਕ ਨੰਬਰ ਜ਼ੋਨ ਜਿਹੜਾ ਪਹਿਲਾ ਜ਼ੋਨ ਆ, ਉਸ ਤੋਂ ਬਿਲੋਂਗ ਕਰਦੇ ਹਾਂ ਜੀ।
ਅੱਜ ਤੁਸੀਂ ਬੂਟੇ ਲਗਾ ਰਹੇ ਹੋ ਆਪਣੇ ਗੁਰੂ ਜੀ ਦੇ ਜਨਮ ਦਿਨ ਨੂੰ ਜਿਹੜਾ ਹੈਗਾ ਸਮਰਪਿਤ, ਕੀ ਕਹਿਣਾ ਚਾਹੋਗੇ?
ਹਾਂਜੀ, ਅੱਜ ਅਸੀਂ ਆਪਣੇ ਸਤਿਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇਨਸਾਨ ਦੇ ਇਕਵੰਜਵੇਂ ਜਨਮ ਦਿਨ ਦੇ ਉੱਤੇ ਉਹਨਾਂ ਨੂੰ ਇੱਕ ਤੋਹਫੇ ਦੇ ਰੂਪ ਵਿੱਚ ਪ੍ਰਕਿਰਤੀ ਦੀ ਸ਼ੁੱਧਤਾ ਲਈ ਬੂਟੇ ਲਗਾ ਰਹੇ ਹਾਂ। ਔਰ ਇਹ ਕਾਫੀ ਲੰਬੇ ਟਾਈਮ ਤੋਂ ਸਾਧ ਸੰਗਤ, ਡੇਰਾ ਸੱਚਾ ਸੌਦਾ ਦੀ ਸਾਧ ਸੰਗਤ ਵਾਤਾਵਰਨ ਦੀ ਸ਼ੁੱਧਤਾ ਵਾਸਤੇ ਤੇ ਮਾਨਵਤਾ ਭਲਾਈ ਵਾਸਤੇ ਬੂਟੇ ਜਿਹੜੇ ਹੈਗੇ ਆ ਲਗਾ ਰਹੀ ਹੈਗੀ ਆ।
ਕਿਉਂ ਬੂਟੇ ਲਾਏ ਜਾਂਦੇ?
ਬੂਟੇ ਲਗਾਏ ਜਾ ਰਹੇ ਹੈਗੇ ਕਿਉਂਕਿ ਦੇਖੋ ਅੱਜ ਕੱਲ੍ਹ ਪੋਲਿਊਸ਼ਨ ਵੱਧ ਰਿਹਾ ਹੈਗਾ, ਵਾਤਾਵਰਨ ਬਹੁਤ ਦੂਸ਼ਿਤ ਹੋ ਰਿਹਾ, ਬਿਮਾਰੀਆਂ ਵੱਧ ਰਹੀਆਂ, ਆਕਸੀਜਨ ਦੀ ਮਾਤਰਾ ਦਿਨੋਂ ਦਿਨ ਘਟਦੀ ਜਾ ਰਹੀ ਹੈ। ਤੇ ਆਕਸੀਜਨ ਦੀ ਮਾਤਰਾ ਨੂੰ ਵਧਾਉਣ ਦੀ ਇੱਕ ਕੋਸ਼ਿਸ਼ ਲਈ, ਬਿਮਾਰੀਆਂ ਤੋਂ ਬਚਾਅ ਦੇ ਲਈ, ਵਾਤਾਵਰਨ ਦੀ ਸ਼ੁੱਧਤਾ ਲਈ ਬੂਟੇ ਲਗਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਇਹੀ ਪ੍ਰੇਰਨਾ ਸਾਡੇ ਸਤਿਗੁਰ ਨੇ ਸਾਨੂੰ ਦਿੱਤੀ ਹੈ। ਔਰ ਜਿੱਦਾਂ ਬੂਟਿਆਂ ਦੀ, ਲੱਕੜ ਦੀ ਹਰ ਤਰ੍ਹਾਂ ਨੂੰ ਸਮਾਜ ਨੂੰ ਲੋੜ ਹੈਗੀ ਆ। ਘੱਟੋ ਘੱਟ ਇੱਕ ਗੱਲ ਜੇ ਆਪਾਂ ਕਰੀਏ ਤਾਂ ਇਨਸਾਨ ਜਦੋਂ ਮਰਦਾ ਹੈਗਾ ਤੇ ਉਹਦੇ ਸੰਸਕਾਰ ਲਈ ਵੀ ਲੱਕੜ ਦੀ ਲੋੜ ਹੁੰਦੀ ਹੈ, ਉਹ ਵੀ ਆਪਾਂ ਨੂੰ ਬੂਟਿਆਂ ਤੋਂ ਮਿਲਦੀ ਹੈਗੀ ਆ। ਪੌਣੇ ਨੌ ਮਣ ਲੱਕੜ ਜਿਹੜੀ ਹੈਗੀ ਆ ਉਹ ਲੱਗਦੀ ਹੈਗੀ ਸੰਸਕਾਰ ਵਾਸਤੇ। ਤਾਂ ਇਹ ਤਾਂ ਸੰਦੇਸ਼ ਇੱਕ ਹੈ ਕਿ ਹਰ ਬੰਦੇ ਨੇ ਮਰਨਾ ਤਾਂ ਜ਼ਰੂਰ ਆ, ਘੱਟੋ ਘੱਟ ਆਪਣੇ ਦੇ ਲਈ ਉਹਨੂੰ ਇਸ ਚੀਜ਼ ਦਾ ਪ੍ਰਬੰਧ ਤਾਂ ਕਰ ਦੇਣਾ ਚਾਹੀਦਾ ਹੈਗਾ ਕਿ ਬੂਟੇ ਲਾਉਣੇ ਚਾਹੀਦੇ ਆ। ਵੈਸੇ ਤਾਂ ਬਿਮਾਰੀਆਂ ਤੋਂ ਬਚਣ ਲਈ ਹੋਰ ਜੜੀਆਂ ਬੂਟੀਆਂ ਪੈਦਾ ਕਰਦੇ ਹੈਗੇ ਆ ਬੂਟੇ, ਬਹੁਤ ਫਾਇਦੇ ਹੈਗੇ ਆ ਪੌਦਿਆਂ ਦੇ ਸਾਨੂੰ, ਤੇ ਬੂਟੇ ਹਰ ਇੱਕ ਨੂੰ ਲਾਉਣੇ ਚਾਹੀਦੇ। ਜਿੱਦਾਂ ਇੱਕ ਸੰਦੇਸ਼ ਵੀ ਹੈਗਾ, ਆਪਾਂ ਸੁਣਦੇ ਹਾਂ ਕਿ ਹਰ ਮਨੁੱਖ ਲਾਵੇ ਇੱਕ ਰੁੱਖ, ਇੱਕ ਬੂਟਾ ਤਾਂ ਹਰ ਬੰਦੇ ਨੂੰ ਜ਼ਰੂਰ ਆਪਦੀ ਜ਼ਿੰਦਗੀ ਵਿੱਚ ਲਾਉਣਾ ਚਾਹੀਦਾ।
ਠੀਕ ਹੈ ਜੀ, ਬਹੁਤ ਬਹੁਤ।
ਧੰਨ ਧੰਨ ਸਤਿਗੁਰੂ ਤੇਰੇ ਆਸਰੇ।
ਕੀ ਨਾਮ ਹੈ ਬਾਈ ਤੁਹਾਡਾ?
ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਮੇਰਾ ਨਾਮ ਪਰਮਜੀਤ ਸਿੰਘ ਇਨਸਾਂ, ਪੰਦਰਾਂ ਮੈਂਬਰ ਕਮੇਟੀ ਘੱਲ ਕਲਾਂ, ਬਲਾਕ ਮੋਗਾ, ਜ਼ਿਲ੍ਹਾ ਮੋਗਾ।
ਅੱਜ ਜੋ ਬੂਟੇ ਲਾਏ ਗਏ ਆ ਜੀ, ਵੈਸੇ ਤੁਹਾਡੇ ਪਿੰਡ ਦੇ ਵਿੱਚ ਕਿੰਨੇ ਬੂਟੇ ਲਾਏ ਗਏ ਆ?
ਅੱਜ ਪਿੰਡ ਦੀ ਸਮੂਹ ਸਾਧ ਸੰਗਤ ਸ਼ਾਹ ਸਤਨਾਮ ਜੀ ਗ੍ਰੀਨੈਸ ਵੈਲਫੇਅਰ ਫੋਰਸ ਕਮੇਟੀ, ਇਹਨਾਂ ਵੱਲੋਂ ਅੱਜ ਪਿੰਡ ਦੀ ਸਾਧ ਸੰਗਤ ਦੇ ਸਹਿਯੋਗ ਨਾਲ ਇੱਕ ਹਜ਼ਾਰ ਬੂਟਾ ਇੱਥੇ ਪਿੰਡ ਦੀ ਜੋ ਸਾਂਝੀ ਜਗ੍ਹਾ ਪਿੰਡ ਘੱਲ ਕਲਾਂ ਦੀ ਡੱਬਰ ਵਿਖੇ ਸੰਤ ਬਾਬਾ ਚਤਰ ਸਿੰਘ ਜੀ ਉਹਨਾਂ ਦੀ ਜਗ੍ਹਾ ਤੇ ਪਿੰਡ ਦੇ ਸਮੂਹ ਸਹਿਯੋਗ ਨਾਲ, ਪਿੰਡ ਦੀਆਂ ਜੋ ਵੀ ਬੁੱਧੀਜੀਵੀ ਵਰਗ ਹੈ ਸਾਰਿਆਂ ਦੇ ਸਹਿਯੋਗ ਨਾਲ, ਪਿੰਡ ਦੀਆਂ ਪੰਚਾਇਤਾਂ, ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਇਹ ਅੱਜ ਇੱਕ ਹਜ਼ਾਰ ਪੌਦਾ ਡੇਰਾ ਸੱਚਾ ਸੌਦਾ ਦੀ ਸਾਧ ਸੰਗਤ ਵੱਲੋਂ ਇੱਥੇ ਲਗਾਇਆ ਗਿਆ ਜੀ।
ਤੇ ਅੱਜ ਅੱਜ ਦਾ ਦਿਨ ਹੀ ਕਿਉਂ ਜਿਹੜਾ ਹੈਗਾ ਵਿਸ਼ੇਸ਼ ਰੱਖਿਆ ਗਿਆ ਜੀ?
ਅੱਜ ਦਾ ਦਿਨ ਜਿੱਥੇ ਸਾਡੇ ਹਿੰਦੁਸਤਾਨ ਦਾ ਆਜ਼ਾਦੀ ਦਿਵਸ ਹੈ, ਉੱਥੇ ਸਾਡੇ ਡੇਰਾ ਸੱਚਾ ਸੌਦਾ ਦੇ ਅਤੀ ਪੂਜਨੀਕ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ, ਜਿਨ੍ਹਾਂ ਦਾ ਪੰਦਰਾਂ ਅਗਸਤ ਨੂੰ ਜਨਮ ਦਿਨ ਮਨਾਇਆ ਜਾਂਦਾ ਪੂਰੇ ਵਰਲਡ ਦੇ ਵਿੱਚ, ਤਾਂ ਉਸ ਜਨਮ ਦਿਨ ਦੀ ਮਹੱਤਤਾ ਨੂੰ ਮੁੱਖ ਰੱਖਦੇ ਹੋਏ ਡੇਰਾ ਸੱਚਾ ਸੌਦਾ ਦੀ ਸਾਧ ਸੰਗਤ ਜਿੱਥੇ ਇੱਕ ਸੌ ਉਣਹੱਤਰ ਮਾਨਵਤਾ ਭਲਾਈ ਦੇ ਕਾਰਜ ਕਰਦੀ ਹੈ, ਉਹਨਾਂ ਦੇ ਵਿੱਚੋਂ ਹੀ ਪੌਦਾ ਰੋਪਣ ਗੁਰੂ ਜੀ ਨੇ ਪ੍ਰੇਰਣਾ ਕਰਕੇ ਜੋ ਪੌਦਾ ਰੋਪਣ ਦਾ ਸਾਨੂੰ ਸੰਦੇਸ਼ ਦਿੱਤਾ ਸਾਧ ਸੰਗਤ ਨੂੰ, ਸਾਧ ਸੰਗਤ ਪਿਤਾ ਜੀ ਦੇ ਵਚਨਾਂ ਤੇ ਫੁੱਲ ਚੜਾਉਂਦੇ ਹੋਏ, ਉਹਨਾਂ ਦੇ ਵਚਨ ਮੰਨਦੇ ਹੋਏ ਪੌਦਾ ਰੋਪਣ ਕਰਦੀ ਹੈ, ਜੋ ਹਜ਼ੂਰ ਪਿਤਾ ਜੀ ਦੇ ਵਚਨਾਂ ਅਨੁਸਾਰ ਮਹਾਂਦਾਨ ਪਿਤਾ ਜੀ ਨੇ ਕਿਹਾ ਕਿ ਜੇ ਤੁਸੀਂ ਪੌਦਾ ਲਗਾਉਂਦੇ ਹੋ ਤਾਂ ਇਹ ਬਹੁਤ ਮਹਾਂਦਾਨ ਹੈ ਜੋ ਆਉਣ ਵਾਲੀਆਂ ਪੀੜ੍ਹੀਆਂ ਲਈ ਸਵੱਛ ਵਾਤਾਵਰਨ ਪ੍ਰਦਾਨ ਕਰਦਾ ਹੈ।
ਇਹ ਇਕੱਲੇ ਬੂਟੇ ਲਾਏ ਜਾਂਦੇ ਕਿ ਪਾਲੇ ਵੀ ਜਾਂਦੇ?
ਇਹਨਾਂ ਜੋ ਵੀ ਤੁਸੀਂ ਇੱਥੇ ਦੇਖਦੇ ਹੋ ਜਗ੍ਹਾ ਦੇ ਵਿੱਚ ਪਹਿਲਾਂ ਵੀ ਹਰ ਸਾਲ ਬੂਟੇ ਲਾਏ ਜਾਂਦੇ ਆ, ਉਹਨਾਂ ਦੇ ਵਿੱਚੋਂ ਲਗਭਗ ਨੱਬੇ ਪਰਸੈਂਟ ਪੌਦੇ ਸਾਡੀ ਸਾਧ ਸੰਗਤ ਦੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਵੱਧ ਤੋਂ ਵੱਧ ਇਹਨਾਂ ਦਾ ਬਚਾਅ ਕਰ ਸਕੀਏ, ਇਹਨਾਂ ਨੂੰ ਪਾਲ ਸਕੀਏ। ਸਾਧ ਸੰਗਤ ਦੀ ਹਰ ਸੰਭਵ ਕੋਸ਼ਿਸ਼ ਕਰਦੀ ਹੈ ਕਿ ਇਹਨਾਂ ਨੂੰ ਪਾਲਿਆ ਜਾਵੇ। ਔਰ ਤੁਹਾਡੇ ਤੁਸੀਂ ਦੇਖਦੇ ਹੋ ਇੱਥੇ ਆਸੇ-ਪਾਸੇ ਜੋ ਬੂਟੇ ਲੱਗੇ ਆ, ਇਹ ਸਾਰੇ ਸਾਧ ਸੰਗਤ ਨੇ ਲਾਏ ਆ, ਤਾਂ ਅੱਜ ਉਹ ਪੂਰੇ ਇੱਕ ਜੰਗਲ ਦੀ ਤਰ੍ਹਾਂ ਸਾਧ ਸੰਗਤ ਲੋਕਾਂ ਨੂੰ ਵਾਤਾਵਰਨ, ਸ਼ੁੱਧ ਵਾਤਾਵਰਨ ਦਿੰਦੇ ਆ।
ਬਹੁਤ ਬਹੁਤ ਬਹੁਤ
ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।
ਕੀ ਨਾਮ ਤੁਹਾਡਾ?
ਤੇ ਜੀ ਮੇਰਾ ਨਾਮ ਨਿਰਮਲ ਸਿੰਘ।
ਨਿਰਮਲ ਜੀ, ਅੱਜ ਤੁਸੀਂ ਵਾਤਾਵਰਨ ਨੂੰ ਸ਼ੁੱਧ ਕਰਨ ਵਾਸਤੇ ਸੁਬਾਹ ਸੁਬਾਹ ਜਿਹੜੇ ਹੈਗੇ ਪੌਦੇ ਲਾ ਰਹੇ ਹੋ, ਕੀ ਕਹਿਣਾ ਚਾਹੋਗੇ, ਕਿਵੇਂ ਪੌਦੇ ਲਾਉਣੇ ਚਾਹੀਦੇ ਨੇ?
ਇਹ ਪੌਦੇ ਜੀ ਸਾਨੂੰ ਸਾਡੇ ਸ- ਗੁਰੂ ਸਤਿਗੁਰੂ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇਨਸਾ ਦੀ ਪ੍ਰੇਰਣਾ ਸਦਕਾ ਹੋ ਰਿਹਾ ਹੈ। ਉਹਨਾਂ ਵੱਲੋਂ ਜਿਹੜੇ ਇੱਕ ਸੌ ਉਣਹੱਤਰ ਮਾਨਵਤਾ ਭਲਾਈ ਦੇ ਕੰਮ ਚਲਾਏ ਜਾ ਰਹੇ ਨੇ, ਜਿਨ੍ਹਾਂ ਵਿੱਚੋਂ ਇਹ ਇੱਕ ਪੌਦਾ ਰੋਪਣ ਦਾ ਕੰਮ ਵੀ ਹੈ, ਕਿਉਂਕਿ ਜ- ਜਿੰਨੇ ਵੀ ਧਰਤੀ ਤੇ ਪੌਦੇ ਹੋਣਗੇ ਓਨਾ ਹੀ ਇਹ ਜਿਹੜਾ ਵਾਤਾਵਰਨ ਆ ਸ਼ੁੱਧ ਹੋਵੇਗਾ। ਤਾਂ ਇਹ ਜਿਹੜੀ ਇੱਕ ਮੁਹਿੰਮ ਚਲਾਈ ਗਈ ਆ ਸਤਿਗੁਰੂ ਵੱਲੋਂ, ਬਹੁਤ ਹੀ ਵਧੀਆ ਮੁਹਿੰਮ ਹੈਗੀ ਆ, ਜਿਹਦੇ ਨਾਲ ਵਾਤਾਵਰਨ ਬਹੁਤ ਸਾਫ਼ ਰਹੇਗਾ।
ਜੋ ਲੋਕ ਘਰਾਂ ਤੁਹਾਨੂੰ ਘਰਾਂ 'ਚ ਸੁਣ ਰਹੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ? ਕਿਉਂਕਿ ਆਹ ਦੋ ਮਹੀਨੇ ਜਿਹੜੇ ਹੈਗੇ ਆ ਬਰਸਾਤਾਂ ਦੇ ਹੁੰਦੇ ਆ, ਉਹ ਵੱਧ ਤੋਂ ਵੱਧ ਬੂਟੇ ਲੱਗਦੇ ਆ, ਆਪਣੇ ਆਪ ਹੀ ਬੂਟੇ ਲੱਗ ਜਾਂਦੇ ਆ, ਉਹਨਾਂ ਨੂੰ ਕੀ ਸੰਦੇਸ਼ ਦੇਣਾ?
ਮੈਂ ਉਹਨਾਂ ਨੂੰ ਇਹੀ ਸੰਦੇਸ਼ ਦੇਣਾ ਚਾਹੂੰਗਾ ਵੀ ਜਿਹੜੇ ਘਰਾਂ 'ਚ ਬੈਠੇ ਨੇ, ਉਹ ਵੀ ਹਰੇਕ ਆਦਮੀ ਘੱਟ ਤੋਂ ਘੱਟ ਇੱਕ ਬੰਦਾ ਇੱਕ ਬੂਟਾ ਜ਼ਰੂਰ ਲਾਵੇ ਤੇ ਉਹਦੀ ਸਾਂਭ ਸੰਭਾਲ ਵੀ ਕਰੇ, ਤਾਂ ਕਿ ਜਿਹੜਾ ਵਾਤਾਵਰਨ ਬਹੁਤ ਵਧੀਆ ਹੋ ਸਕੇ। ਜਿੰਨੀ ਜਿਹੜੀਆਂ ਬਿਮਾਰੀਆਂ ਉਹਦੇ ਨਾਲ ਬਹੁਤ ਘਟਣਗੀਆਂ ਜੀ, ਕਿਉਂਕਿ ਜੇ ਹਵਾ ਪਾਣੀ ਸ਼ੁੱਧ ਹੈਗਾ ਤਾਂ ਇਹਦੇ ਨਾਲ ਜਿਹੜੀਆਂ ਬਿਮਾਰੀਆਂ ਬੜੀਆਂ ਘਟ ਜਾਂਦੀਆਂ ਨੇ। ਤਾਂ ਮੈਂ ਉਹਨਾਂ ਨੂੰ ਇਹੀ ਸੰਦੇਸ਼ ਦੇਣਾ ਚਾਹੂੰਗਾ ਕਿ ਹਰੇਕ ਘਰ ਦੇ ਵਿੱਚ ਇੱਕ ਇੱਕ ਬੂਟਾ ਜ਼ਰੂਰ ਲਗਾਉਣਾ ਚਾਹੀਦਾ।
ਠੀਕ ਹੈ ਜੀ।
Thank.
ਹੀ ਆਸਰਾ।
ਮੈਂ ਮਨਜੀਤ ਸਿੰਘ ਇੰਸਾਂ, ਡੇਰਾ ਸੱਚਾ ਸੌਦਾ ਦਾ ਮੈਂਬਰ ਹਾਂ। ਤਾਂ ਸਾਡੇ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਇੰਸਾਂ, ਜਿਨ੍ਹਾਂ ਦਾ ਅੱਜ ਅਵਤਾਰ ਦਿਹਾੜਾ ਪੰਦਰਾਂ ਅਗਸਤ ਦਾ, ਦੂਸਰਾ ਦੇਸ਼ ਦੀ ਆਜ਼ਾਦੀ ਦਾ ਮੁੱਖ ਦਿਵਸ ਹੈ ਪੰਦਰਾਂ ਅਗਸਤ ਆਜ਼ਾਦੀ ਦਿਹਾੜਾ, ਦੇਸ਼ ਨੂੰ ਵੀ ਸਮਰਪਿਤ ਤੇ ਸਾਡੇ ਗੁਰੂ ਦੀ ਯਾਦ ਅਵਤਾਰ ਦਿਹਾੜੇ ਨੂੰ ਵੀ ਨੂੰ ਮੁੱਖ ਰੱਖਦਿਆਂ ਹੋਇਆਂ ਅਸੀਂ ਸਾਡੇ ਗੁਰੂ ਦੀ ਸਿੱਖਿਆ ਦੇ ਮੁਤਾਬਕ ਬੂਟੇ ਲਗਾ ਰਹੇ ਹਾਂ। ਸਾਡੀ ਸਾਰੀ ਸਾਧ ਸੰਗਤ ਬੂਟੇ ਲਗਾ ਰਹੀ ਆ, ਸਾਰੇ ਵਰਲਡ ਦੇ ਵਿੱਚ ਅੱਜ ਬੂਟੇ ਲੱਗ ਰਹੇ ਆ। ਦੇਖੋ, ਪ੍ਰਕਿਰਤੀ ਦੇ ਨਾਲ ਜੇ ਛੇੜਛਾੜ ਨਹੀਂ ਹੁੰਦੀ ਆ ਤਾਂ ਖੁਦਾ ਵੀ ਜਿਹੜਾ ਉਹ ਵੀ ਆਪਦਾ ਜ਼ੋਰ ਵਿਖਾਉਣਾ ਸ਼ੁਰੂ ਕਰਦਾ। ਜਿਵੇਂ ਪਿੱਛੇ ਕਰੋਨਾ ਆਇਆ, ਐਸਾ ਕਰੋਨਾ, ਐਸੀ ਕਰੋਪੀ ਸੀ ਜਿਹਨੇ ਸਾਰਾ ਕੁਛ ਹੀ ਤਹਿਸ ਨਹਿਸ ਕਰਕੇ ਰੱਖ ਦਿੱਤਾ। ਆਕਸੀਜਨ ਦੀ ਇੰਨੀ ਜ਼ਿਆਦਾ ਘਾਟ ਪੈ ਗਈ ਕਿ ਆਕਸੀਜਨ ਸਿਲੰਡਰ ਮਿਲਣੇ ਹੀ ਔਖੇ ਹੋ ਗਏ। ਲੋਕਾਂ ਨੂੰ ਆਕਸੀਜਨ ਤੋਂ ਬਗੈਰ ਸਰੀਰ ਛੱਡਣੇ ਪੈ ਗਏ। ਬਹੁਤ ਸਾਰੀਆਂ ਜਿਹੜਾ ਕੀਮਤੀ ਜਾਨਾਂ ਉਹ ਜਾਈ ਚਲੀਆਂ ਗਈਆਂ। ਆਕਸੀਜਨ ਨੂੰ ਦਰਖਤ ਬਹੁਤ ਜ਼ਿਆਦਾ ਆਕਸੀਜਨ ਦਿੰਦੇ ਆ, ਇਸ ਕਰਕੇ ਅਸੀਂ ਇਹ ਬੂਟੇ ਲਗਾ ਰਹੇ ਹਾਂ। ਜੇ ਦਰਖਤ ਲੱਗਣਗੇ ਤੇ ਬਰਸਾਤ ਵੀ ਆਵੇਗੀ, ਜੇ ਬਰਸਾਤ ਆਵੇਗੀ ਤਾਂ ਵੱਧ ਤੋਂ ਵੱਧ ਪੈਦਾਵਾਰ ਹੋਏਗੀ, ਖੁਸ਼ਹਾਲੀ ਆਵੇਗੀ, ਹਰਿਆਲੀ ਆਵੇਗੀ, ਜਿਸ ਦੇ ਨਾਲ ਹਰਿਆਲੀ ਇੱਕ ਐਸੀ ਚੀਜ਼ ਆ ਜਿਹੜੀ ਅੱਖਾਂ ਦੀ ਰੋਸ਼ਨੀ ਤੇਜ਼ ਕਰਦੀ ਆ, ਦਿਮਾਗ ਨੂੰ ਤੇਜ਼ ਕਰਦੀ ਆ ਤੇ ਬੰਦੇ ਨੂੰ ਸਵੇਰੇ ਉੱਠਦਿਆਂ ਸਾਰ ਵੇਖਦਿਆਂ ਹੀ ਸਾਰਾ ਦਿਨ ਤਰੋ ਤਾਜ਼ਾ ਖੁਸ਼ੀ ਮਹਿਸੂਸ ਹੁੰਦੀ ਆ। ਸੋ ਮੈਂ ਸਾਰੀਆਂ ਸੰਸਥਾਵਾਂ ਦੇਸ਼ ਦੇ ਵਿੱਚ ਜਿੰਨੀਆਂ ਵੀ ਸੰਸਥਾਵਾਂ ਸਮਾਜ ਦੀਆਂ, ਸਮਾਜ ਸੇਵੀ ਸੰਸਥਾਵਾਂ, ਜਿੰਨੇ ਵੀ ਜੋ ਵੀ ਆਮ ਹੀ ਲੋਕ ਆ, ਸਾਰਿਆਂ ਨੂੰ ਇੱਕ ਬੇਨਤੀ ਕਰਦਾ ਕਿ ਸਾਰੇ ਹੀ ਲੋਕਾਂ ਨੂੰ ਮਿਲ ਜੁਲ ਕੇ ਇਸ ਕੰਮ ਦੇ ਵਿੱਚ ਕੋਈ ਵੈਰ ਵਿਰੋਧ ਵਾਲੀ ਗੱਲ ਨਹੀਂ, ਸਾਰਿਆਂ ਨੂੰ ਮਿਲ ਕੇ ਆਪਣੇ ਦੇਸ਼ ਦੀ ਉੱਨਤੀ ਵਾਸਤੇ, ਆਪਣੀ ਇਨਸਾਨੀਅਤ ਨੂੰ ਬਚਾਉਣ ਵਾਸਤੇ, ਆਕਸੀਜਨ ਨੂੰ ਵੱਧ ਪੈਦਾ ਕਰਨ ਵਾਸਤੇ, ਤਾਂ ਕਿ ਆਪਾਂ ਨੂੰ ਹਸਪਤਾਲ 'ਚ ਜਾਣ ਦੀ ਲੋੜ ਹੀ ਨਾ ਪਵੇ। ਦਰਖਤ ਇੰਨੀਆਂ ਔਰਗੈਨਿਕ ਦਵਾਈਆਂ ਦਿੰਦੇ ਆ, ਔਰਗੈਨਿਕ ਚੀਜ਼ਾਂ, ਜਿਵੇਂ ਸੁਹਾਂਜਣੇ ਦਾ ਬੂਟਾ ਲੈ ਲਓ, ਜੇ ਉਸਦੇ ਕੋਈ ਪੱਤੇ ਵੀ ਖਾਂਦਾ ਤਾਂ ਬੇਹੱਦ ਜ਼ਿਆਦਾ ਉਹਦੇ ਰੋਗ ਕੱਟੇ ਜਾਂਦੇ ਆ। ਨਿੰਮ ਦਾ ਪੇੜ ਲਾ ਲਓ, ਸਭ ਤੋਂ ਵੱਧ ਆਕਸੀਜਨ ਦਾ, ਜੇ ਉਹਦੀ ਦਾਤਣ ਵੀ ਕਰਦਾ ਤਾਂ ਉਹ ਕਿੰਨੀ ਉਹ ਮੈਡੀਕਲ ਵਾਲਾ। ਸੋ ਇਸ ਲਈ ਸਾਰੇ ਸਮਾਜ ਨੂੰ ਵੱਧ ਤੋਂ ਵੱਧ ਦਰਖਤ ਲਾਉਣੇ ਚਾਹੀਦੇ ਆ। ਸੋ ਅਸੀਂ ਆਪਦੇ ਗੁਰੂ ਦਾ ਧੰਨਵਾਦੀ ਹਾਂ ਜਿਨ੍ਹਾਂ ਨੇ ਵਰਲਡ ਰਿਕਾਰਡ ਬਣਾ ਛੱਡਿਆ, ਪਰ ਅੱਜ ਵੀ ਅਸੀਂ ਸਮਾਜ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਦਰਖਤ ਜ਼ਰੂਰ ਲਾਏ ਜਾਣ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।
ਹਾਂਜੀ ਬਾਈ ਜੀ, ਕੀ ਨਾਮ ਤੁਹਾਡਾ?
ਅ, ਮੇਰਾ ਨਾਮ ਰਾਮ ਲਾਲ।
ਰਾਮ ਲਾਲ ਜੀ, ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਅ, ਮੋਗਾ ਜੀ, ਪਚਾਸੀ ਮੈਂਬਰ ਯੂਥ।
ਅੱਜ ਜੋ ਡੇਰਾ ਸੱਚਾ ਸੌਦਾ ਵੱਲੋਂ ਬੂਟੇ ਲਾਏ ਜਾ ਰਹੇ ਜੀ, ਕਿਸ ਖੁਸ਼ੀ ਨੂੰ ਲੈ ਕੇ ਜਾ ਲਾਏ ਜਾ ਰਹੇ ਜੀ ਤੇ ਕਿੰਨੇ ਬੂਟੇ ਲਾਏ ਆ?
ਇਹ ਆਪਣੇ ਜੀ ਸਾਡੇ ਪੂਜਨੀਕ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ, ਜਿਨ੍ਹਾਂ ਦਾ ਕਿ ਜਨਮ ਦਿਨ ਪੰਦਰਾਂ ਅਗਸਤ ਨੂੰ ਹੁੰਦਾ ਹੈ, ਤਾਂ ਜੋ ਪਿਛਲੇ ਕਾਫੀ ਸਾਲਾਂ ਤੋਂ ਦਰਬਾਰ ਵੱਲੋਂ ਸਾਡੇ ਅਸੀਂ ਪੌਦੇ ਲਾਉਂਦੇ ਹਾਂ, ਤਾਂ ਇਸ ਵਾਰ ਵੀ ਅਸੀਂ ਜੋ ਅਗਸਤ ਮਹੀਨੇ ਵਿੱਚ ਪੌਦੇ ਲਾਉਂਦੇ ਹਾਂ, ਉਹ ਅੱਜ ਅਸੀਂ ਪੌਦੇ ਲਾਏ ਔਰ ਕੱਲ੍ਹ ਨੂੰ ਵੀ ਲਾਵਾਂਗੇ ਜੀ।
ਕਿੰਨੀ ਗਿਣਤੀ ਦੇ ਵਿੱਚ ਬੂਟੇ ਜਿਹੜੀ ਹੈਗੀ ਆ ਮੋਗੇ ਜ਼ਿਲ੍ਹੇ ਦੀ ਸਾਧ ਸੰਗਤ ਨੇ ਲਾਏ ਆ?
ਮੋਗੇ ਜ਼ਿਲ੍ਹੇ ਦੀ ਸਾਧ ਸੰਗਤ ਜੀ, ਸਤਾਰਾਂ ਹਜ਼ਾਰ ਪੌਦਾ ਜੋ ਸਾਨੂੰ ਟਾਰਗੇਟ ਮਿਲਿਆ, ਤਾਂ ਸਤਾਰਾਂ ਹਜ਼ਾਰ ਪੌਦਾ ਅਸੀਂ ਦੋ ਦਿਨਾਂ ਦੇ ਵਿੱਚ ਅਸੀਂ ਪੂਰਾ ਕਰ ਲਾਂਗੇ।
ਕਿਸ ਤਰ੍ਹਾਂ ਦੇ ਬੂਟੇ ਸੀਗੇ ਜੀ ਇਹ?
ਇਸ ਦੇ ਵਿੱਚ ਜੀ ਨਿੰਮ, ਔਰ ਟਾਹਲੀ, ਬਾਕੀ ਫਲਦਾਰ ਬੂਟੇ, ਜਾਮਣ ਔਰ ਹੋਰ ਵੀ ਸ਼ੋਕਾ ਵਗੈਰਾ ਜਾਂ ਮਿਲੇ, ਉਹਦੇ ਮੁਤਾਬਕ ਅਸੀਂ ਬੂਟੇ ਉਹ ਸਾਰੇ ਕਾਫੀ ਲਗਾਤੇ ਅੱਜ। ਬਾਕੀ ਜਿਹੜੇ ਰਹਿ ਗਏ ਉਹ ਮੰਨ ਲਓ ਸ਼ਾਮ ਤੱਕ ਜਾਂ ਕੱਲ੍ਹ ਦਾ ਦਿਨ, ਕਿਉਂਕਿ ਅੱਜ ਪੂਜਨੀਕ ਗੁਰੂ ਜੀ ਨੇ ਵਚਨ ਕੀਤੇ ਵੀ ਪਹਿਲਾਂ ਜੋ ਇੱਕ ਦਿਨ ਦੇ ਵਿੱਚ ਪੌਦੇ ਲਵਾਉਂਦੇ ਸੀ, ਹੁਣ ਅਸੀਂ ਦੋ ਦਿਨ ਦੇ ਵਿੱਚ ਉਹ ਪੌਦੇ ਲਾਇਆ ਕਰਨੇ।
ਸੰਗਤ ਨੂੰ ਕੀ ਅਪੀਲ ਕਰੋਗੇ?
ਸੰਗਤ ਨੂੰ ਇਹੀ ਅਪੀਲ ਕਰਾਂਗੇ ਕਿ ਜਿਵੇਂ ਆਪਾਂ ਆਪਦੇ ਬੱਚਿਆਂ ਦੀ ਸੰਭਾਲ ਕਰਦੇ ਹਾਂ, ਤਾਂ ਉਸੇ ਤਰ੍ਹਾਂ ਹੀ ਆਪਾਂ ਜੋ ਆਪਾਂ ਪੌਦੇ ਲਾਏ ਆ, ਉਹਨਾਂ ਦੀ ਆਪਾਂ ਉਹਨਾਂ ਆਪਦੇ ਬੱਚਿਆਂ ਦੀ ਤਰ੍ਹਾਂ ਸੰਭਾਲ ਕਰੀਏ ਔਰ ਉਹ ਸਹੀ ਤਰ੍ਹਾਂ ਵਧਣ ਫੁੱਲਣ ਜੀ।
ਬਹੁਤ ਬਹੁਤ ਮਿਹਰਬਾਨੀ।
ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।
ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਆਏ ਜੀ ਦੋ ਜਗ ਵਾਲੀ, ਦਾਤਾ ਕਰਨੇ ਰਖਵਾਲੀ। ਆਏ ਜੀ ਦੋ ਜਗ ਵਾਲੀ, ਦਾਤਾ ਕਰਨੇ ਰਖਵਾਲੀ। ਦੀਨ ਦੁਖੀਆਂ ਦੀ ਖਾਤਰ ਆਏ ਕੁੱਲ ਮਾਲਕ ਵਾਲੀ। ਦੀਨ ਦੁਖੀਆਂ ਦੀ ਖਾਤਰ ਆਏ ਕੁੱਲ ਮਾਲਕ ਵਾਲੀ। ਲੈ ਕੇ ਅਵਤਾਰ ਜੀਓ ਆਏ ਗੁਰਮੀਤ ਪਿਤਾ ਜੀ ਸੋਹਣੇ ਦਾਤਾਰ ਜੀਓ। ਆਏ ਗੁਰਮੀਤ ਪਿਤਾ ਜੀ ਸੋਹਣੇ ਦਾਤਾਰ ਜੀਓ। ਆਏ ਅਵਤਾਰ ਧਾਰ ਕੇ। ਦਾਤਾ ਜੀ ਦੀਦ ਦਿਖਾਇਆ, ਰੂਹਾਂ ਨੇ ਦਰਸ਼ਨ ਪਾਇਆ। ਦਾਤਾ ਜੀ ਦੀਦ ਦਿਖਾਇਆ, ਰੂਹਾਂ ਨੇ ਦਰਸ਼ਨ ਪਾਇਆ।